Amritsar ਦਿਹਾਤੀ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਹੋਏ ਹਲਕਾ ਰਾਜਾ ਸੰਸੀ ਦੇ ਪਿੰਡ ਭੰਗੂਪੁਰ ਬੇਟ ਵਿਖੇ ਨਸ਼ਾ ਤਸਕਰ ਮਲੂਕ ਸਿੰਘ ਪੁੱਤਰ ਜੋਗਿੰਦਰ ਸਿੰਘ ਦਾ ਘਰ ਢਾਹ ਦਿੱਤਾ ਗਿਆ। ਪੁਲਿਸ ਦੀ ਟੀਮ ਦੀ ਅਗਵਾਈ ਐਸਪੀ ਅਦਿੱਤਿਆ ਵਾਇਰਲ ਨੇ ਕੀਤੀ। ਉਹਨਾਂ ਨੇ ਦੱਸਿਆ ਕਿ ਪਿੰਡ ਵਾਸੀਆਂ ਵੱਲੋਂ ਲਗਾਤਾਰ ਸ਼ਿਕਾਇਤਾਂ ਕੀਤੀਆਂ ਜਾ ਰਹੀਆਂ ਸਨ ਕਿ ਮਲੂਕ ਸਿੰਘ ਅਤੇ ਉਸ ਦਾ ਪੁੱਤਰ ਸਤਵੀਰ ਸਿੰਘ ਉਰਫ ਸੋਨੂ ਤੇ ਰਣਜੀਤ ਪਿਛਲੇ ਲੰਬੇ ਸਮੇਂ ਤੋਂ ਨਸ਼ਿਆਂ ਦਾ ਕਾਰੋਬਾਰ ਕਰ ਰਹੇ ਹਨ ਅਤੇ ਉਹਨਾਂ ਦੇ ਖਿਲਾਫ ਹੁਣ ਤੱਕ ਚੌਵੀ ਕੇਸ ਐਨਡੀਪੀਐਸ ਐਕਟ ਤਹਿਤ ਦਰਜ ਕੀਤੇ। ਐਸਪੀ ਨੇ ਕਿਹਾ ਕਿ ਪਰਿਵਾਰ ਪਿੰਡ ਦੀ ਛੱਪੜ ਦੀ ਜ਼ਮੀਨ ਤੇ ਗੈਰ ਕਾਨੂੰਨੀ ਤੌਰ ਤੇ ਮਕਾਨ ਬਣਾ ਕੇ ਰਹਿ ਰਿਹਾ ਸੀ ਅਤੇ ਪਿੰਡ ਵਾਸੀਆਂ ਨੇ ਬੀਡੀਪੀਓ ਦਫ਼ਤਰ ਨੂੰ ਲਿਖਤੀ ਸ਼ਿਕਾਇਤ ਕੀਤੀ, ਜਿਸ ਦੇ ਉਪਰੰਤ ਬੀਡੀਪੀਓ ਰਿਪੋਰਟ ਤਿਆਰ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਭੇਜੀ ਅਤੇ ਇਸ ਮਕਾਨ ਨੂੰ ਹੁਣ ਡਿਮੋਲਿਸ਼ ਕਰ ਦਿੱਤਾ ਗਿਆ ਹੈ। ਉਹਨਾਂ ਨੇ ਜਾਣਕਾਰੀ ਦਿੰਦਿਆਂ ਹੋਏ ਹੋਰ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਹਾਂ ਜੀ ਅ, ਪਿੰਡ ਭਗੂਪੁਰ ਬੇਟ, ਜਿਹੜਾ ਹੈ ਪੀਐਸ ਭਿੰਡੀ ਸਾਹਿਬ ਦੇ ਥੱਲੇ, ਰਾਜਸਥਾਨ sub division, Amritsar rural district ਦਾ। ਇੱਥੇ ਜੋ ਪਿੰਡ ਵਾਲਿਆਂ ਨੇ ਕੰਪਲੇਨ ਕੀਤਾ ਹੈ ਕਿ ਇੱਕ ਮਲੂਕ ਸਿੰਘ ਸਨ of Joginder Singh ਤੇ ਉਹਨਾਂ ਦਾ ਜੋ ਬੇਟੇ ਹੈ ਸਤਵੀਰ ਸਿੰਘ, ਸੋਨੂ ਸਿੰਘ ਤੇ ਰਣਜੀਤ ਸਿੰਘ, ਜਿਨ੍ਹਾਂ ਦੇ ਉੱਤੇ ਹੁਣ ਤੱਕ ਚੌਵੀ ਪਰਚੇ ਹੈ, ਅੱਡ ਅੱਡ ਚੋਰੀ ਦਾ ਹੈ, ਐਨਡੀਪੀਐਸ ਦਾ, ਅਲੱਗ-ਅਲੱਗ ਪਰਚੇ ਹੈ, ਜੋ ਹੁਣ ਭਗੌੜੇ ਹੈ। ਇਹਨਾਂ ਨੇ ਛੱਪੜ ਤੇ ਜਗ੍ਹਾ ਤੇ ਇਹਨਾਂ ਨੇ ਘਰ ਬਣਾਏ ਹੈ। ਇਹਨਾਂ ਨੇ ਜੋ ਕੰਪਲੇਨ ਕੀਤੇ ਹੈ ਬੀਡੀਪੀਓ ਸਾਹਿਬ ਨੂੰ, ਬੀਡੀਪੀਓ ਸਾਹਿਬ ਨੇ ਐਕਸ਼ਨ ਲੈ ਕੇ ਪੁਲਿਸ ਪ੍ਰੋਟੈਕਸ਼ਨ ਮੰਗ ਕੇ ਹੁਣ ਡਿਮੋਲੀਸ਼ਨ ਚੱਲ ਰਹੇ ਥੇ। ਆਪਾਂ ਨਾਲ ਨਾਲ ਇਹ ਮਲੂਕ ਸਿੰਘ ਜਿੰਨੇ ਵੀ ਐਫ I Rs ਹੈ, ਉਹਦਾ ਵੀ ਤਫਤੀਸ਼ ਕਰ ਰਹੇ, ਨਾਲ ਇਹਨਾਂ- ਹੋਰ ਜੋ ਵੀ ਘਰ ਇਹਨਾਂ ਨੇ ਬਣਾਏ ਆ, ਉਹਦਾ ਵੀ ਆਪਾਂ ਵੇਰਵਾ ਲੈ ਰਹੇ ਹਾਂ ਤਾਂ ਕਿ ਆਪਾਂ ਉਹਦਾ ਅੱਠ ਅੱਠ ਪ੍ਰੋਸੀਜਰ ਕਰ ਸਕਦੇ ਹਾਂ ਤੇ ਪ੍ਰਾਪਰਟੀ ਅਟੈਚ ਕਰ ਸਕਦੇ
ਇਹ ਨਸ਼ੇ ਦੀ ਕਾਲੀ ਕਮਾਈ ਨਾ ਬਣਾਈ ਹੈ?
ਹਾਂ। ਹਾਂਜੀ ਹਾਂਜੀ।
ਕਿੰਨੇ ਚਿਰਾਂ ਤੋਂ ਇਹ ਕੰਮ ਕਰ ਰਹੇ ਸੀ?
ਇਹ ਇਹਨਾਂ ਤੇ ਪਰਚੇ ਹੈ ਜੀ ਦੋ ਹਜ਼ਾਰ ਅਠਾਰਾਂ ਤੋਂ ਹੈ, ਲਗਭਗ ਹੁਣ ਹੋ ਗਿਆ ਸੱਤ ਅੱਠ ਸਾਲ ਹੋ ਗਏ।
ਕੋਈ ਅਰੈਸਟ ਵੀ ਇਹਨਾਂ ਚੋਂ ਕਿ ਜਾਂ ਫਿਰ ਬਾਹਰ ਹੀ ਹੈ?
फिलहाल चारों भगौड़ा है जी। ये जो मल्लू मलूक सिंह, सतवीर ਸਿੰਘ, ਸੋਨੂ ਤੇ ਰਣਜੀਤ ਸਾਰੇ ਭਗੌੜਾ ਹੈ। ਪਹਿਲੇ ਅਰੈਸਟ ਹੋ ਚੁੱਕੇ हैं, ਹੁਣ ਭਗੌੜਾ ਹੈ। ਅਹ ਉਹਨਾਂ ਨੂੰ ਫੜਨ ਵਾਸਤੇ ਆਪਣਾ ਪੁਲਿਸ ਕੰਮ ਕਰ ਰਹੀ
ਜਿਹੜੀ ਇਹ ਜਗ੍ਹਾ ਹੈ ਸਰ, ਇਹ ਇਹ ਪੰਚਾਇਤ ਦੀ ਹੈ ਜਾਂ ਕੀ ਹੈ, ਨਜਾਇਜ਼ ਹੈ ਜਗ੍ਹਾ ਤੇ
ਹੈ। ਇਹ ਛੱਪ ਛੱਪੜ ਦੀ ਜਗ੍ਹਾ ਹੈ ਜੀ, ਅਕੋਰਡਿੰਗ ਟੂ ਬੀਡੀਪੀਓ ਰੱਖੋ ਛੱਪੜ ਦੀ ਜਗ੍ਹਾ ਹੈ, ਇਸ ਕਰਕੇ ਇਹਨਾਂ ਨੇ ਹਟਵਾਏ ਹੈ।
ਉਦੋਂ ਮਹਿਕਮੇ ਦੀ ਮਿਲੀ ਭੁਗਤਾਂ ਵਾਲੀ ਕਿਸੇ ਕੀ ਕਾਰਨ ਸੀ?
ਮੁਝੇ this is not police department, ਪਤਾ ਨਹੀਂ।
ਕੀ ਅਪੀਲ ਕਰਨੀ ਚਾਹੋਗੇ ਨੌਜਵਾਨ ਪੀੜ੍ਹੀ ਨੂੰ?
ਜੀ?
ਅਪੀਲ ਕੀ ਕਰਨੀ ਚਾਹੋਗੇ ਨੌਜਵਾਨ?
ਆਪ ਕਿਆ
ਅਪੀਲ ਯਹੀ ਕਰਨਾ ਹੈ ਜੀ ਕਿ ਤੁਸੀਂ, ਮੈਂ ਪਹਿਲੇ ਵੀ ਦੱਸ ਚੁੱਕਾ ਹਾਂ ਕਿ ਜਿੰਨੇ ਵੀ ਨੌਜਵਾਨ ਹੈ, ਇਹ ਜੋ ਨਸ਼ਾ ਵਾਲਾ, ਗੈਂਗਸਟਰ ਵਾਲਾ ਐਂਗਲ ਬੜਾ ਚੰਗਾ ਲੱਗਦਾ ਹੈ ਕਿ ਬਾਹਰੋਂ ਦੇਖਣਾ ਦੇਖਣ ਵਾਸਤੇ, ਤੇ ਇਹ ਜੋ ਬੰਦੇ ਬਾਹਰ ਬੈਠੇ ਹੈ ਉਹ ਸਾਨੂੰ ਅ, ਇਹ ਦਿੰਦੇ ਕਿ ਤੁਹਾਨੂੰ ਮੈਂ ਪੈਸਾ ਦੇ ਦੂੰਗਾ, ਤੁਹਾਨੂੰ ਮੈਂ ਬਾਹਰ ਲੈ ਕੇ ਜਾਊਂਗਾ, ਪਰ ਇਹ ਇਹ ਜੋ ਤੁਹਾਨੂੰ ਦੇ ਰਹੇ ਹੈ, ਜੋ ਗਰੀਡ ਦੇ ਰਹੇ ਹੈ, ਇਹ ਬਹੁਤ ਗਲਤ ਹੈ। ਤੁਹਾਡੇ ਕੋਲ ਪੈਸਾ ਪਹੁੰਚਦਾ ਨਹੀਂ ਹੈ ਤੇ ਤੁਸੀਂ ਜੇਲ੍ਹ 'ਚ ਤੁਹਾਡਾ ਬਾਕੀ ਜ਼ਿੰਦਗੀ ਬੀਤੇਗੀ।
ਇਹ ਭਿੰਡੀ ਸੈਦਾਂ ਤੇ ਲੋਪੋਕੇ ਥਾਣੇ ਅਧੀਨ ਹੋਰ ਵੀ ਕੋਈ ਇਦਾਂ ਦੇ ਕੇਸ ਸਾਹਮਣੇ ਆਏ ਆ ਜਿਹੜੇ ਨਸ਼ੇ
ਇਹ ਕੰਟੀਨਿਊਸ ਹੈ ਜੀ, ਕੰਟੀਨਿਊਸ ਚੱਲ ਹੀ ਰਿਹਾ ਹੈ, ਮਤਲਬ ਹਟਾਈ ਜਾ ਰਿਹਾ ਹੈ। It is again it's a civil case. Police ਦੇ ਕੋਲ ਅਠਾਹਠ ਐਫ ਦਾ ਪ੍ਰੋਸੀਜਰ ਹੈ, ਜਿਹਦੇ ਜਿਹਦੇ ਅੰਦਰ ਤੁਸੀਂ ਅਟੈਚ ਨਹੀਂ ਕਰ ਪਾਓਗੇ, ਤੁਸੀਂ ਇਹਨੂੰ ਫੋਰਫੀਚਰ ਕਰ ਪਾਓਗੇ। That is a separate legal procedure is ਇਹ ਅਲੱਗ ਹੈ, this is under demolition.
ਜਾ ਰਿਹਾ ਹੈ, ਕਿੰਨਾ ਦਾ ਮਕਾਨ ਸੀ ਤੇ ਕੀ ਕਾਰਨ ਸੀ?
ਇਹ ਅ, ਪਿੰਡ ਭੱਗੂਪੁਰ ਬੇਟ ਆ, ਮਲੂਕ ਸਿੰਘ ਸਨ of Joginder Singh ਦਾ ਮਕਾਨ ਆ।
ਇਹ ਇੱਥੇ ਨਸ਼ੇ ਦੇ ਕਾਫੀ ਜਿਹੜੇ ਆ ਉਹ ਪਰਚੇ ਦਰਜ ਨੇ ਐਨਡੀਪੀਐਸ ਐਕਟ ਵਿੱਚ ਇਕਾਹਠ ਚੌਦਾਂ ਦੇ, ਹੋਰ ਵੀ ਚੋਰੀਆਂ ਚਾਰੀਆਂ ਦੇ। ਇਹਦੇ ਮੁੰਡੇ ਵੀ ਨਾਲ ਤਿੰਨ, ਇਹ ਚਾਰੇ ਜਿਹੜੇ ਆ ਪਿਓ ਪੁੱਤ ਜਿਹੜਾ ਇਹ ਅ, ਨਸ਼ੇ ਦੀ ਕਮਾਈ ਦੇ ਨਾਲ ਇਹਨਾਂ ਨੇ ਜਿਹੜੀ ਪਿੰਡ ਦੀ ਅ, ਛੱਪੜ ਦੀ ਜ਼ਮੀਨ ਸੀਗੀ, ਉਹਦੇ ਵਿੱਚ ਇਹਨਾਂ ਨੇ ਆਪਣਾ ਘਰ ਬਣਾਇਆ ਹੋਇਆ ਸੀਗਾ। ਜੋ ਪਿੰਡ ਵੱਲੋਂ ਜਿਹੜਾ ਵਾ ਇਹਦੇ ਵੱਲੋਂ ਲਿਖਤੀ ਤੌਰ ਤੇ ਜਿਹੜਾ ਵਾ ਬਲਾਕ ਨੂੰ ਅ, ਦਿੱਤਾ ਗਿਆ ਸੀਗਾ, ਜਿਹਦੇ ਚ ਬੀਡੀਓ ਸਾਹਿਬ ਵੱਲੋਂ ਅਗਲੀ ਕਾਰਵਾਈ ਕਰਦਾ ਹੈ ਜਿਹੜੀ ਦੀ ਨਿਸ਼ਾਨਦੇਹੀ ਕਰਾ ਕੇ ਤੇ ਪ੍ਰੋਪਰ ਜਿਹੜੀ ਆ ਰਿਪੋਰਟ ਦੇ ਤਹਿਤ ਉਹਨਾਂ ਨੇ ਸਾਡੇ ਅ, ਮਾਨਯੋਗ ਐਸਐਸਪੀ ਸਾਹਿਬ ਤੋਂ ਜਿਹੜੀ ਆ ਇਹ ਪੁਲਿਸ ਹੈਲਪ ਦੀ ਡਿਮਾਂਡ ਕੀਤੀ ਸੀਗੀ, ਤੇ ਅੱਜ ਅਸੀਂ ਜਿਹੜਾ ਵਾ ਉਹ ਡਿਪਾਰਟਮੈਂਟ ਦੇ ਨਾਲ ਆ ਕੇ ਤੇ ਜਿਹੜਾ ਵਾ ਉਹ ਕਬਜ਼ਾ ਅ, ਸੰਬੰਧਿਤ ਵਿਭਾਗ ਨੂੰ ਜਿਹੜਾ ਦਵਾਇਆ ਜਾ ਰਿਹਾ।
ਕਿੰਨੇ ਚਿਰਾਂ ਤੋਂ ਇਹ ਨਸ਼ਿਆਂ ਦਾ ਕਾਰੋਬਾਰ ਕਰ ਰਹੇ ਸੀ ਤੇ ਕਿੰਨੇ ਕੁ ਕੇਸ ਸੀ ਇਹਨਾਂ ਦੇ?
ਇਹ ਸੱਤ ਅੱਠ ਸਾਲ ਤੋਂ ਅ, ਕਰੀਬ ਜਿਹੜਾ ਵਾ ਇਹ ਇਹ- ਇਹਦੇ ਵਿੱਚ ਕੰਮ ਕਰ ਰਹੇ ਸੀਗੇ ਤੇ ਇਹਨਾਂ ਦੇ ਤੱਕ ਹੁਣ ਤੱਕ ਜਿਹੜੇ ਆ ਉਹ ਅ, ਚੌਵੀ ਕੇਸ ਜਿਹੜੇ ਆ ਉਹ ਦਰਜ ਨੇ।
ਕੋਈ ਅਰੈਸਟ ਵੀ ਹੋਈ ਕਿਸੇ ਦੀ ਕਿ ਜਾਂ ਇਹ ਭਗੌੜੇ?
ਹਾਂਜੀ ਹਾਂਜੀ, ਨਹੀਂ, ਬੜੀ ਵਾਰ ਅਰੈਸਟ ਹੋਈ ਆ। ਹੁਣ ਹਾਲ ਦੀ ਘੜੀ ਫੇਰ ਅ, ਜਿਹੜੇ ਹੈਗੇ ਆ ਇਹ ਸਾਨੂੰ ਵਾਂਟਡ ਨੇ ਤੇ ਅਜੇ ਘਰੋਂ ਫਰਾਰ ਨੇ।
ਇਹ ਪੰਚਾਇਤ ਵੱਲੋਂ ਕੋਈ ਕੇਸ ਕੀਤਾ ਗਿਆ ਜਿਹੜਾ ਕਬਜ਼ਾ ਕਰਾਇਆ ਗਿਆ ਜਾਂ ਉਹਨਾਂ ਦਾ ਕੇਸ ਹੱਲ ਹੋ ਗਿਆ?
ਹਾਂਜੀ ਹਾਂਜੀ, ਇਹ ਪੰਚਾਇਤ ਵੱਲੋਂ ਹੀ ਮਤਾ ਪਾ ਕੇ ਜਿਹੜੀ ਆ ਇਹਦੀ ਅ, ਸ਼ਿਕਾਇਤ ਜਿਹੜੀ ਆ ਬੀਡੀਓ ਸਾਹਿਬ ਨੂੰ ਕੀਤੀ ਗਈ ਸੀ। ਹਾਂਜੀ।
ਹੋਰ ਇੱਥੇ ਕਿੰਨੇ ਕੁ ਮਤਲਬ ਇਹੋ ਜਿਹੇ ਕੇਸ ਆ ਜਿਹੜੇ ਆਪਣੇ ਰਾਜਸਥਾਨ ਸੀ ਹਲਕੇ 'ਚ ਆ?
ਅ, ਵੇਖੋ, ਉਹ ਕੇਸ ਹੈਗੇ ਨੇ ਸਾਡੇ, ਉਹ ਬੜੀ ਛੇਤੀ ਜਿਹੜੇ ਆ ਅ, ਚੱਲ ਰਿਹਾ ਵਾ ਉਹਨਾਂ ਦਾ ਪ੍ਰੋਸੈਸ। ਉਹ ਜਦੋਂ ਵੀ ਸਾਡੇ ਕੋਲੇ ਪੁਲਿਸ ਹੈਲਪ ਦੀ ਜਿਹੜੀ ਆ ਉਹ ਡਿਮਾਂਡ ਆਵੇਗੀ ਤੇ ਉਹ ਜਿਹੜਾ ਵਾ ਉਹਨਾਂ ਨੂੰ ਦਿੱਤੀ ਜਾਵੇਗੀ ਸਹਾਇਤਾ ਜਿਹੜੀ ਆ, ਤੇ ਨਾਲ ਆਪ ਜੀ ਨੂੰ ਵੀ ਜਿਹੜਾ ਦੱਸ ਦਿੱਤਾ ਜਾਵੇ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਵੇਖੋ, ਮੈਂ ਇਹੀ ਗੱਲ ਕਰਦਾ ਕਿ ਆਪਣੀ ਜਿਹੜੀ ਹੱਕ ਸੱਚ ਦੀ ਕਮਾਈ ਆ ਉਹ ਕੀਤੀ ਜਾਵੇ। ਇਹੋ ਜਿਹੀ ਪਾਪ ਦੀ ਕਮਾਈ ਦਾ ਜਿਹੜਾ ਹਸ਼ਰ ਆ ਉਹ ਤੁਸੀਂ ਵੇਖ ਰਹੇ ਹੋ। ਇਹੋ ਜਿਹੀ ਜਿਹੜੀਆਂ ਗੱਲਾਂ ਤੋਂ ਬਿਲਕੁਲ ਸਾਡੀ ਨੌਜਵਾਨ ਜਿਹੜੀ ਅ, ਪੀੜ੍ਹੀ ਆ ਉਹ ਬੜੀ ਅ, ਜ਼ਿਆਦਾ ਪ੍ਰਭਾਵਿਤ ਹੈ, ਤੇ ਇਹ ਸਾਨੂੰ ਆਪ ਇਹਦੇ ਬਾਰੇ ਜਿਹੜਾ ਵਾ ਪਿੰਡਾਂ ਨੂੰ ਜਾਂ ਹੋਰ ਇਹ ਸੋਚਣਾ ਚਾਹੀਦਾ ਕਿ ਕੋਈ ਪਿੰਡ ਦੇ ਵਿੱਚ ਇਹੋ ਜਿਹੀ ਗੱਲ ਕਰਦਾ ਵੀ ਆ ਤੇ ਉਹਦੀ ਸਾਨੂੰ ਸੂਚਨਾ ਦੇਣ ਤੇ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ।
Thank you ਜੀ। ਤੇ ਇੱਥੇ ਕੋਈ ਕਬਜ਼ਾ ਕੁਬਜ਼ਾ ਹੋਇਆ ਸੀ, ਉਹ ਤੇ ਬ- ਹਟਾਇਆ ਜਾ ਰਿਹਾ, ਤੇ ਕੀ ਕਹਿਣਾ ਚਾਹੁੰਦੇ, ਇਹ ਕਿੰਨਾ ਵੱਲੋਂ ਕੀਤਾ ਇਹ?
ਇਹ ਵੇਖੋ ਜੀ, ਸਾਡੇ ਡਿਪਾਰਟਮੈਂਟ ਵੱਲੋਂ ਹੀ ਪਹਿਲੋਂ ਗ੍ਰਾਮ ਪੰਚਾਇਤ ਨੇ ਮਤਾ ਪਾ ਕੇ ਨਿਸ਼ਾਨਦੇਹੀ ਕਰਵਾਈ ਆ। ਪੰਚ ਜਮ੍ਹਾਂਬੰਦੀ ਅਨੁਸਾਰ, ਮਾਲ ਮਹਿਕਮੇ ਦੇ ਅਨੁਸਾਰ ਜਿਹੜਾ ਇਹ ਪੰਚਾਇਤ ਦੀ ਜਗ੍ਹਾ, ਉਹਦੀ ਨਿਸ਼ਾਨਦੇਹੀ ਕਰਵਾਈ ਗਈ ਆ। ਨਿਸ਼ਾਨਦੇਹੀ ਤੋਂ ਬਾਅਦ ਜਿਹੜਾ ਹੈ ਇਹਨਾਂ ਨੂੰ ਨੋਟਿਸ ਵੀ ਭੇਜੇ ਗਿਆ ਖਾਲ- ਖਾਲੀ ਕਰਨ ਲਈ, ਇਹਨਾਂ ਨੇ ਕੋਈ ਜਵਾਬ ਸੁਰ ਨਹੀਂ ਦਿੱਤਾ। ਤੇ ਇੱਥੇ ਗ੍ਰਾਮ ਪੰਚਾਇਤ ਵੱਲੋਂ ਵੀ ਇਹ ਦੱਸਿਆ ਗਿਆ ਕਿ ਇਹਨਾਂ ਦੇ ਪੁਲਿਸ ਵਿਭਾਗ ਵੱਲੋਂ ਵੀ ਦੱਸਿਆ ਗਿਆ ਕਿ ਚੌਵੀ ਕੁ ਪੱਚੀ ਪਰਚੇ ਇਹਨਾਂ ਦੇ ਖਿਲਾਫ ਤੇ ਭਗੌੜੇ ਨੇ ਤੇ ਗ੍ਰਾਮ ਪੰਚਾਇਤ ਦੀ ਜਗ੍ਹਾ 'ਚ ਹੀ ਇਹਨਾਂ ਕੋਠੀ ਬਣਾਈ ਆ। ਇਹਨਾਂ ਨੂੰ ਸਾਡੇ ਮਹਿਕਮੇ ਵੱਲੋਂ ਤਿੰਨ ਨੋਟਿਸ ਵੀ ਭੇਜੇ ਗਏ, ਇਹਨਾਂ ਨੇ ਕੋਈ ਵੀ ਸਾਨੂੰ ਜਵਾਬ ਆਪਣਾ ਪੱਖ ਪੇਸ਼ ਨਹੀਂ ਕੀਤਾ। ਇਸ ਲਈ ਆ ਕਾਨੂੰਨੀ ਕਾਰਵਾਈ ਕਰਦੇ ਹੋਏ ਮਾਨਯੋਗ ਐਸਡੀਐਮ ਸਾਹਿਬ ਦੇ ਤੇ ਪੰਜਾਬ ਪੁਲਿਸ ਦੇ ਤੇ ਬੀਡੀਪੀਓ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਦੀ ਜਿਹੜੀ ਕਾਰਵਾਈ ਹੈ ਸ਼ੁਰੂ ਕੀਤੀ।
ਕਿੰਨੀ ਜਗ੍ਹਾ ਹੈ ਸਾਰੀ?
ਇਹ ਇਹਨਾਂ ਦੇ ਅੱਠ ਮਰਲੇ ਆ।
ਕਿੰਨੇ ਕੁ ਚਿਰ ਤੋਂ ਇਹਦਾ ਕਬਜ਼ਾ ਸੀ?
ਇਹ ਇਹਨਾਂ ਦਾ ਸੱਤ ਅੱਠ ਸਾਲ ਤੋਂ ਕਬਜ਼ਾ।
ਪਹਿਲੋਂ ਕੋਈ ਕਾਰਵਾਈ ਨਹੀਂ ਹੋਈ?
ਪਹਿਲੇ ਇਹ ਛੱਪੜ ਦੀ ਜਗ੍ਹਾ ਵਾ, ਪਹਿਲੋਂ ਕਿਸੇ ਸਰਪੰਚ ਨੇ ਕੋਈ ਕਾਰਵਾਈ ਨਹੀਂ ਕੀਤੀ।
ਇਹ ਹੁਣ ਮੌਜੂਦਾ ਪੰਚਾਇਤ ਨੇ, ਸਰਕਾਰ ਨੇ?
ਮੌਜੂਦਾ ਪੰਚਾਇਤ ਨੇ ਤੇ ਮੌਜੂਦਾ ਸਰਕਾਰ ਵੱਲੋਂ ਜਿਹੜਾ ਇਹ ਐਕਸ਼ਨ ਲਿਆ ਗਿਆ।
ਠੀਕ।
ਹਾਂਜੀ।
ਇਹ ਪੰਚਾਇਤੀ ਜਗ੍ਹਾ ਸੀ ਜਾਂ ਯੁੱਧ ਨਸ਼ਾ ਵਿਰੋਧੀ ਜਿਹੜਾ ਚੱਲ ਰਿਹਾ ਵਾ ਪੀਲਾ ਪੰਜਾ ਉਹ ਚੱਲ ਰਿਹਾ?
ਯੁੱਧ ਨਸ਼ਿਆਂ ਵਿਰੁੱਧ ਵੀ ਉਹਨਾਂ ਤੇ ਇਹ ਵੀ ਕਾਰਵਾਈ ਹੈ, ਜੋ ਨਸ਼ਾ ਵੀ ਵੇਚਦੇ ਸੀ, ਨਸ਼ੇ ਦੇ ਵੀ ਤਸਕਰ ਨੇ, ਤੇ ਦੂਜਾ ਗ੍ਰਾਮ ਪੰਚਾਇਤ ਦੇ ਜਿਹੜੀ ਜਗ੍ਹਾ ਵਿੱਚ ਇਹਨਾਂ ਜਿਹੜੀ ਆਪਣੀ ਆ ਕੋਠੀ ਉਸਾਰੀ ਹੋਈ ਹੈ।